ਇਸ ਗੱਲ ਦਾ ਖਿਆਲ ਕਰਨਾ ਜੀ, ਸਿੱਖ ਰਹਿਤ ਮਰਿਆਦਾ ਵਿੱਚ ਇਹ ਬਚਨ ਲਿਖਿਆ ਹੋਇਆ ਕਿ ਅੰਗ ਛੇਦ ਗਹਿਣੇ ਪਾਉਣੇ ਮਨ ਮਤ। ਅੰਗ ਛੇਦ ਦਾ ਅਰਥ ਹੈ ਕਿ ਜਿਸ ਤਰ੍ਹਾਂ ਨੱਕ ਵਿੱਚ ਕੁੱਕਾ ਪਾਉਣਾ, ਕੰਨਾਂ ਵਿੱਚ ਵਾਲੀਆਂ ਆਦਿ ਪਾਉਣੀ, ਇਹ ਛੇਦ ਕੇ ਸੁਰਾਖ ਮਾਰ ਕੇ ਪਾਏ, ਇਹ ਪਾਉਣ ਤੋਂ ਮਨਾ ਕੀਤਾ ਸਾਨੂੰ ਰਹਿਤ ਮਰਿਆਦਾ ਵਿੱਚ ਇਹ ਬਚਨ ਕਿ ਇਹ ਜਿਹੜੇ ਗਹਿਣੇ ਨੇ ਭਾਈ, ਇਹ ਗਹਿਣੇ ਨਹੀਂ ਪਾਣੇ। ਜਿਹੜੇ ਅੰਗਾਂ ਨੂੰ ਛੇਦ ਛੇਦ ਕੇ ਪਾਏ ਹੋਏ ਨੇ ਉਹ ਨਹੀਂ ਪਾਣੇ, ਕਿਉਂਕਿ ਕੁਦਰਤ ਦੀ ਪਰਮਾਤਮਾ ਦੀ ਰਜ਼ਾ ਤੋਂ ਬਾਹਰ ਹੀ ਗੱਲ ਹੈ। ਪ੍ਰਭੂ ਪਰਮਾਤਮਾ ਨੇ ਸਾਨੂੰ ਨੱਕ ਦੇ ਦੋ ਸੁਰਾਖ ਦਿੱਤੇ ਨੇ ਸਾਹ ਲੈਣ ਦੇ। ਜੇ ਉਹਨੂੰ ਭਾਉਂਦਾ ਹੁੰਦਾ ਤੇ ਇੱਕ ਗਹਿਣਾ ਪਾਉਣ ਨੂੰ ਵੀ ਸੁਰਾਖ ਲਾ ਦਿੰਦਾ ਨੂੰ, ਪਰ ਨਹੀਂ ਉਹਨੂੰ ਭਾਉਂਦਾ ਸੀ, ਤੇ ਉਹਦੀ ਰਜ਼ਾ ਤੋਂ ਬਾਹਰ ਦੀ ਗੱਲ ਹੋ ਗਈ। ਜੇ ਨੱਕ ਨੂੰ ਛੇਦ ਕੇ ਨਾ ਨੱਥ ਆਦਿ ਜਾਂ ਕੋਈ ਹੋਰ ਗਹਿਣਾ ਪਾਇਆ ਗਿਆ, ਇਹ ਉਹਦੀ ਰਜ਼ਾ ਤੋਂ ਬਾਹਰ ਦੀ ਗੱਲ। ਕੰਨ 'ਚ ਸੁਰਾਖ ਲਾਇਆ ਮਹਾਰਾਜ ਨੇ ਸਾਨੂੰ ਸੁਣਦੇ, ਪਰ ਕੰਨ ਦੇ ਵਿੱਚ ਸੁਰਾਖ ਮਾਰ ਕੇ ਉਹਦੇ ਵਿੱਚ ਗਹਿਣਾ ਪਾਣਾ ਇਹ ਪਰਮਾਤਮਾ ਦੀ ਰਜ਼ਾ ਤੋਂ ਬਾਹਰ ਹੀ ਗੱਲ। ਇੱਕ ਥਾਂ ਨਹੀਂ, ਕੰਨ ਨੂੰ ਕਈ ਕਈ ਥਾਵਾਂ ਤੋਂ ਬੰਨ੍ਹਿਆ ਹੋਇਆ। ਚਲੋ ਮਾਈਆਂ ਤਾਂ ਬੰਨ੍ਹਦੀਆਂ ਹੀ ਬੰਨ੍ਹਦੀਆਂ ਨੇ, ਇੱਥੇ ਤਾਂ ਵਿਚਾਰੇ ਅੱਜ ਕੱਲ੍ਹ ਦੇ ਨੌਜਵਾਨ ਵੀ ਬੰਨ੍ਹੀ ਫਿਰਦੇ ਨੇ, ਉਹਨਾਂ ਦੇ ਅੰਦਰ ਵੀ ਪਤਾ ਨਹੀਂ ਕਿਹੜਾ ਜਜ਼ਬਾ ਆਇਆ ਹੋਇਆ, ਉਹ ਕਿਉਂ ਬੰਨ੍ਹੀ ਫਿਰਦੇ ਨੇ, ਆਪਣੇ ਕੰਨਾਂ ਵਿੱਚ ਨੱਤੀਆਂ ਪਾਈ ਫਿਰਦੇ ਨੇ, ਉਹ ਵੀ ਵਾਲੀਆਂ ਪਾਈ ਫਿਰਦੇ ਨੇ ਵਿਚਾਰੇ, ਪਤਾ ਨਹੀਂ ਕਿਉਂ ਇਸ ਤਰ੍ਹਾਂ ਦਾ ਕਰ ਆਪਣੇ ਅੰਦਰ ਇਸ ਤਰ੍ਹਾਂ ਦੀਆਂ ਬਿਰਤੀਆਂ ਪੈਦਾ ਕਰਨੀਆਂ ਛੱਡ। ਮਹਾਰਾਜ ਜੀ, ਤੂੰ ਸੰਸਾਰ ਦੇ ਅੰਦਰ ਜਿਸ ਤਰ੍ਹਾਂ ਤੈਨੂੰ ਪਰਮਾਤਮਾ ਨੇ ਭੇਜਿਆ ਉਸ ਤਰ੍ਹਾਂ ਰਹਿ, ਉਹਦੀ ਰਜ਼ਾ ਹੈ, ਉਹਦਾ ਹੁਕਮ ਹੈ, ਇਸ ਤਰ੍ਹਾਂ ਦੇ ਕਰਮ ਕਰਨੇ ਉਹਦੀ ਰਜ਼ਾ ਤੋਂ ਬਾਹਰ ਜਾਣਾ ਹੈ। ਮਨ ਮਤ ਹੈ ਜੀ, ਇਹ ਅੰਗ ਛੇਦ ਗਹਿਣੇ ਤਨ ਦੇ ਉੱਪਰ ਪਹਿਨਣੇ ਇਹ ਮਨ ਮਤ ਹੈ। ਇਹ ਮਨ ਮਤ ਨਹੀਂ ਕਰਨੀ ਚਾਹੀਦੀ ਸਾਨੂੰ। ਉਹਦੀ ਰਜ਼ਾ 'ਚ, ਉਹਦੇ ਹੁਕਮ 'ਚ, ਉਹਦੇ ਭਾਣੇ 'ਚ ਹਰ ਇੱਕ ਨੂੰ ਵਿਚਰਨਾ ਚਾਹੀਦਾ ਹੈ। ਇਹ ਗਹਿਣੇ ਨੇ ਜਿਹੜੇ ਇਸ ਤਰ੍ਹਾਂ ਦੇ ਨਹੀਂ ਪਾਣੇ ਚਾਹੀਦੇ। ਇਹ ਗਹਿਣੇ ਤਾਂ ਉਹ ਲੋਕ ਪਵਾਉਂਦੇ ਸੀ ਸਾਡੇ ਇਸ ਭਾਰਤ ਦੇ ਲੋਕਾਂ ਦੇ, ਜਿਹੜੇ ਲੋਕ ਇੱਥੋਂ ਕੈਦ ਕਰਕੇ ਲੈ ਕੇ ਜਾਂਦੇ ਸੀ ਨਾ ਇਹਨਾਂ ਨੂੰ, ਕਿ ਚੰਗੇ ਕਾਰੀਗਰ ਨੌਜਵਾਨੀ ਨੂੰ ਇੱਥੇ ਦੀ ਨੂੰ ਕੈਦ ਕਰਕੇ ਲੈ ਕੇ ਜਾਣਾ, ਜਿਹਦੀ ਵੇ ਧੀਆਂ ਪੁੱਤਰ ਆਦਿ ਹੁੰਦੇ ਸੀ, ਚੰਗੇ ਕਾਰੀਗਰ ਹੁੰਦੇ ਸੀ, ਫਿਰ ਉਹਨਾਂ ਨੂੰ ਗਜਨੀ ਦੇ ਬਾਜ਼ਾਰ ਵਿੱਚ ਵੇਚਣ ਦੇ ਲਈ ਲੈ ਕੇ ਜਾਂਦੇ, ਉਹਨਾਂ ਦੇ ਫਿਰ ਨੱਥ ਆਦਿ ਪਾ ਦਿੱਤੀ ਜਾਂਦੀ ਸੀ ਨਿਸ਼ਾਨੀ ਦੇ ਲਈ ਕਿ ਇਹ ਲੋਕ ਗੁਲਾਮ ਨੇ, ਇਹ ਲੋਕ ਗੁਲਾਮ ਨੇ, ਵਿਕਣ ਆਏ। ਹੁਣ ਉਹ ਨੱਥ ਤੋਂ ਹੌਲੀ ਹੌਲੀ ਇਹਨਾਂ ਨੇ ਵਿਚਾਰਿਆਂ ਨੇ ਗਹਿਣੇ ਦੇ ਰੂਪ ਵਿੱਚ ਉਹਨੂੰ ਧਾਰਨ ਕਰ ਲਿਆ ਕਿ ਇਹ ਤਾਂ ਜੀ ਗਹਿਣਾ ਹੈ, ਸੋਹਣਾ ਹੀ ਬੜਾ ਲੱਗਦਾ ਹੈ, ਇਹਨੂੰ ਸੋਹਣਾ ਲੱਗਣ ਲੱਗ ਪਿਆ, ਇਹਦੀ ਸੋਨੇ ਦਾ ਹੈ, ਇਹ ਸੋਹਣਾ ਬੜਾ ਲੱਗਦਾ। ਇਹ ਤਾਂ ਗੁਲਾਮੀ ਦੀ ਨਿਸ਼ਾਨੀ। ਇਸ ਕਰਕੇ ਗੁਰੂ ਨੇ ਸਾਨੂੰ ਇਸ ਗੁਲਾਮੀ ਚੋਂ ਕੱਢਿਆ ਹੈ। ਸਿੱਖ ਰਹਿਤ ਮਰਿਆਦਾ 'ਚ ਵੀ ਇਹ ਬਚਨ ਨੇ ਕਿ ਇਸ ਤਰ੍ਹਾਂ ਦੇ ਅੰਗ ਛੇਦ ਗਹਿਣੇ ਪਾਣੇ ਮਨ ਮਤ ਨਹੀਂ ਪਾਣੇ।